ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਕੀ ਇਨ੍ਹੀਂ ਦਿਨੀਂ ਸੰਕਟ ਦੇ ਮਾਹੌਲ ਦੇ ਵਿੱਚ ਹੈ ਤੇ ਇਸ ਸੰਕਟ ਦੇ ਵਿੱਚ ਪਾਰਟੀ ਕਿਵੇਂ ਬਾਹਰ ਨਿਕਲ ਰਹੀ ਹੈ, ਕਿਸ ਤਰ੍ਹਾਂ ਦੇ ਹੱਲ ਕੱਢੇ ਜਾ ਰਹੇ ਹੈ? ਖਾਸ ਕਰਕੇ ਮਨਪ੍ਰੀਤ ਸਿੰਘ ਇਯਾਲੀ ਦੇ ਬਿਆਨ ਮਗਰੋਂ ਪਾਰਟੀ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਜਿਹੜਾ ਛਿੜਿਆ ਹੋਇਆ ਵੇਖਿਆ ਜਾ ਰਿਹਾ। ਇਸ ਮਾਹੌਲ ਉੱਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਆਗੂ, ਪੰਜਾਬ ਐਗਰੋ ਦੇ ਸਾਬਕਾ ਚੇਅਰਮੈਨ ਤੇ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਜ਼ਿਲ੍ਹਾ ਦੇ ਸਾਬਕਾ ਪ੍ਰਧਾਨ ਸਰਦਾਰ ਰਣਧੀਰ ਸਿੰਘ ਰੱਖੜਾ ਜੀ। ਸੋ ਰੱਖੜਾ ਸਾਹਿਬ, ਚੈਨਲ e-Mission Punjabi ਵੱਲੋਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ, ਤੁਹਾਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਫਤਿਹ। ਰੱਖੜਾ ਸਾਹਿਬ, ਕਿਵੇਂ ਦੇਖਦੇ ਆ ਮਨਪ੍ਰੀਤ ਸਿੰਘ ਇਯਾਲੀ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਗਠਿਤ ਕਰਨ ਦੇ ਵਿੱਚ, ਅੱਗੇ ਤੋਰਨ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਰੋਲ ਰਿਹਾ ਤੇ ਬੜਾ ਚਰਚਿਤ ਚਿਹਰਾ ਵੀ, ਉੱਦਾਂ ਵੀ ਉਹ ਵੱਡੇ ਰਾਜਸੀ ਆਗੂ ਨੇ, ਪਰੰਤੂ ਜਿਹੜਾ ਉਹਨਾਂ ਦਾ ਬਿਆਨ ਆਇਆ ਕਿ ਮੈਂ ਅਜੇ ਕਿਸੇ ਵੀ ਪਾਰਟੀ ਨਾਲ ਨਹੀਂ ਆ ਤੇ ਨਾ ਹੀ ਪੁਨਰ ਸੁਰਜੀਤ ਦਾ ਹਿੱਸਾ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇਕੱਠੇ ਕਰਨ ਦੀ ਡਿਊਟੀ ਲੱਗੀ ਸੀ ਉਹ ਨਿਭਾ ਰਹੇ ਹਾਂ, ਅਜਿਹੀ ਤਰ੍ਹਾਂ ਦਾ ਉਹਨਾਂ ਦਾ ਇੱਕ ਬਿਆਨ ਹੈ। ਤੇ ਉਸ ਬਿਆਨ ਉੱਤੇ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦੀ ਚਰਚਾ ਹੈ, ਕਿਸ ਤਰ੍ਹਾਂ ਦਾ ਪ੍ਰਤੀਕਰਮ ਹੈ ਤੇ ਉਸ ਬਿਆਨ ਉੱਤੇ ਵੱਖ-ਵੱਖ ਰਾਇਆਂ ਆਪਾਂ ਕਿਵੇਂ ਦੇਖ ਸਕਦੇ ਹਾਂ ਸਾਰੇ ਮਾਹੌਲ ਉੱਤੇ? ਜੀ ਰੱਖੜਾ ਸਾਹਿਬ।
ਭਿੰਡਰਾਂ ਸਾਹਿਬ, ਇਸ ਤਰ੍ਹਾਂ ਹੈ, ਮੇਰੀ ਗੱਲ ਤਾਂ ਨਹੀਂ ਇਯਾਲੀ ਸਾਹਿਬ ਨਾਲ ਹੋਈ, ਮੈਂ ਟੀਵੀ ਚੈਨਲ ਤੇ ਇੱਕ ਸੁਣਿਆ ਜੋ ਉਹਨਾਂ ਨੇ ਕਿਹਾ। ਪਹਿਲੀ ਗੱਲ ਤਾਂ ਇਹ ਵੀ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੇ ਬਿਆਨ ਦਿੱਤਾ, ਕਿਉਂਕਿ ਪਾਰਟੀ ਦਾ ਹਿੱਸਾ ਬਣਨਾ, ਉਹਨਾਂ ਨੇ ਪਾਰਟੀ ਬਣਾਉਣ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ 2 ਦਸੰਬਰ 2024 ਨੂੰ, ਉਹਦੇ ਤਹਿਤ ਉਹਨਾਂ ਨੇ ਭਰਤੀ ਕੀਤੀ, ਬੜੇ ਸਹੀ ਢੰਗ ਨਾਲ ਕੀਤੀ, 15 ਲੱਖ ਤੋਂ ਵੱਧ ਭਰਤੀ ਹੋਈ ਹੈ। ਤੇ ਉਸ ਤੋਂ ਬਾਅਦ ਡੈਲੀਗੇਟ ਬਣੇ, ਡੈਲੀਗੇਟ ਤੋਂ ਬਾਅਦ ਚੋਣ ਹੋਈ ਤੇ ਚੋਣ ਬਣਨ ਤੋਂ ਬਾਅਦ ਜਦੋਂ ਪਹਿਲੀ ਲਿਸਟ ਕੱਢੀ ਆ ਸੀ ਅਹੁਦੇਦਾਰਾਂ ਦੀ, ਉਹਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਬਣਾਏ ਗਏ ਉਹ, ਤੇ ਅੱਜ ਤੱਕ ਬਣੇ ਹੋਏ ਨੇ।
ਕਹਿੰਦਾ ਭਾਵ ਕਿ ਸੀਨੀਅਰ ਮੀਤ ਪ੍ਰਧਾਨ ਦਾ ਉਹਨਾਂ ਨੇ ਕੋਈ ਪ੍ਰਤੀਕਰਮ ਨਹੀਂ ਸੀ ਕੀਤਾ, ਇਸ ਅਹੁਦੇ ਨੂੰ ਉਹਨਾਂ ਨੇ ਪ੍ਰਵਾਨ ਕਰ ਲਿਆ ਸੀ।
ਨਹੀਂ, ਉਹ ਤਾਂ ਚੱਲੇ ਰਹੇ ਸੀ, ਉਹ ਤਾਂ ਮੀਟਿੰਗਾਂ 'ਚ ਵੀ ਆਉਂਦੇ ਰਹੇ ਨੇ ਉਹ। ਤੇ ਇਹ ਬਿਆਨ ਕਿਸ ਤਰ੍ਹਾਂ ਦਿੱਤਾ ਉਹਨਾਂ ਨੇ, ਮੈਂ ਇਹਦੇ ਨਾਲ ਤਾਂ ਨਹੀਂ ਤੁਹਾਨੂੰ ਇਹਦੇ ਬਾਰੇ ਦੱਸ ਸਕਦਾ।
ਬਿਆਨ ਬਾਰੇ ਤੁਹਾਨੂੰ ਇਲਮ ਤਾਂ ਹੈ ਨਾ, ਚਰਚਾ ਤਾਂ ਹੈ ਪਾਰਟੀ ਦੇ ਵਿੱਚ?
ਮੈਂ ਪੜ੍ਹਿਆ, ਸਾਡੀ ਪਾਰਟੀ ਗੱਲ ਵੀ ਹੋਈ ਹੈ, ਅਸੀਂ ਕੱਲ ਮੀਟਿੰਗ ਵੀ ਬੁਲਾਈ ਹੈ ਪਾਰਟੀ ਦੀ, ਪਾਰਟੀ ਫੋਰਮ ਤੇ। ਹਾਂ, ਉਹ ਅਸੀਂ ਗੱਲ ਕਰਾਂਗੇ ਵੀ ਉਹਦੇ ਵਿੱਚ ਕੀ ਕਾਰਨ ਹੈ, ਕਿਉਂ ਉਹਨੂੰ ਦੇਣਾ ਪਿਆ, ਤੇ ਜੇ ਕੋਈ ਮਾੜਾ ਮੋਟਾ ਗੱਲ ਵਿੱਚ ਕੋਈ ਹੋਈ ਤੇ ਜ਼ਰੂਰ ਹੱਲ ਕਰਾਂਗੇ।
19 ਤਰੀਕ ਨੂੰ
ਕੋਈ
ਕਹਿੰਦਾ ਪਾ ਕੇ 20 ਤਰੀਕ ਨੂੰ ਮੀਟਿੰਗ ਸੱਦੀ ਹੈ ਚੰਡੀਗੜ੍ਹ ਦੇ ਵਿੱਚ।
ਚੰਡੀਗੜ੍ਹ ਦੇ ਵਿੱਚ।
ਇਸ ਮਾਹੌਲ ਉੱਤੇ ਵੀ ਕਿਵੇਂ ਉਤਪੰਨ, ਕੀ ਮਾਹੌਲ ਹੈ?
ਸਾਰੇ ਇਕੱਲਾ ਹੀ ਮਾਹੌਲ ਨਹੀਂ, ਚਲੋ ਇਹ ਤਾਂ ਗੱਲ ਹੈਗੀ ਵਿੱਚ, ਇਹ ਤਾਂ ਨਵੀਂ ਆਈ ਹੈ। ਉਹ ਤਾਂ ਆਲਰੇਡੀ ਕਿਉਂਕਿ ਗਿਆਨੀ ਜੀ ਬਾਹਰ, ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਬਾਹਰ ਗਏ ਹੋਏ ਸੀ,
ਉਹ ਆ ਗਏ ਵਾਪਸ ਗਿਆਨੀ ਜੀ?
ਉਹ ਕੱਲ ਵਾਪਸ ਆਏ ਨੇ ਤੇ ਮੀਟਿੰਗ ਤਾਂ ਬੁਲਾਉਣੀ ਸੀਗੀ, ਕਿਉਂਕਿ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਉਹਨਾਂ ਦੇ ਜਾਣ ਤੋਂ ਪਹਿਲਾਂ ਸਾਡੇ 12-13 ਪ੍ਰਧਾਨ, 13 ਪ੍ਰਧਾਨ ਸਾਡੇ ਜ਼ਿਲ੍ਹੇ ਦੇ ਬਣ ਗਏ ਸੀ ਤੇ ਬਾਕੀ ਪ੍ਰਧਾਨ ਸਾਡੇ ਬਣਨੇ ਨੇ ਤੇ ਜ਼ਿਲ੍ਹਾ ਪ੍ਰਧਾਨ ਬਣਾਉਣੇ ਨੇ, ਜ਼ਿਲ੍ਹਾ ਜਥੇਬੰਦੀ ਬਣਾਉਣੇ ਨੇ, ਸਰਕਲ ਪ੍ਰਧਾਨ ਬਣਾਉਣੇ ਨੇ। ਇਹ ਜਿਹੜੀ ਕਵਾਇਤ ਹੈ ਇਹ ਵੀ ਅੱਗੇ ਤੋਰਨੀ ਸੀ ਤੇ ਪਾਰਟੀ ਨੂੰ ਅੱਗੇ ਕਿਵੇਂ ਲਿਆਉਣਾ।
ਰੱਖੜਾ ਸਾਹਿਬ, ਇਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਸੱਦੀ ਹੈ, ਤਰੀਕ ਕਿਹੜੀ ਨੂੰ ਭਲਾ? ਭਲਕੇ 20 ਨੂੰ?
ਕੱਲ, ਹਾਂ, 20 ਤਰੀਕ ਨੂੰ।
ਓਕੇ। ਕਹਿੰਦਾ ਭਾਵ ਕਿ ਇਯਾਲੀ ਸਾਹਿਬ ਦੇ ਬਿਆਨ ਦੇ ਇਰਦ ਗਿਰਦ ਤੇ ਪਾਰਟੀ ਦੀਆਂ ਜੋ ਹੋਰ
ਨਹੀਂ, ਉਹ ਸਾਰੀ ਗੱਲ ਦੇਖੋ, ਕੱਲਾ ਕੋਈ ਇਹ ਤਾਂ ਨਹੀਂ ਕੱਲੇ ਬਿਆਨ ਤੇ ਸੱਦ ਲਈ, ਮਤਲਬ ਸਾਰੀ ਪਾਰਟੀ ਦੀਆਂ ਗਤੀਵਿਧੀਆਂ ਕੀ ਨੇ, ਅੱਗੇ ਕੀ ਕਰਨਾ ਚਾਹੀਦਾ।
ਫਿਰ ਅਜਿਹੇ ਮਾਹੌਲ ਦੇ ਵਿੱਚ ਇਯਾਲੀ ਸਾਹਿਬ ਮੀਟਿੰਗ ਦੇ ਵਿੱਚ ਪਹੁੰਚਣਗੇ?
ਇਹ ਤਾਂ ਹੁਣ ਅਸੀਂ ਦੇਖੋ ਸੁਨੇਹਾ ਨੂੰ ਲਾਇਆ, ਹੁਣ ਕੱਲ ਦੇਖਾਂਗੇ।
ਅੱਛਾ, ਸੁਨੇਹਾ ਲਾ ਦਿੱਤਾ ਗਿਆ।
ਹਾਂ, ਸੁਨੇਹਾ ਲਾ ਦਿੱਤਾ ਗਿਆ।
ਖੈਰ, ਜਦੋਂ ਉਦਘਾਟਨ ਹੁੰਦਾ ਹੈ ਅੰਮ੍ਰਿਤਸਰ ਦੇ ਵਿੱਚ 2 ਦਸੰਬਰ ਨੂੰ, ਹੁਣ ਪਿਛਲੇ ਸਮੇਂ, ਉਹਦੇ ਵਿੱਚ ਵੀ ਮਨਪ੍ਰੀਤ ਸਿੰਘ ਇਯਾਲੀ ਦੀ ਦਸਤਕ ਨਹੀਂ ਵੇਖੀ ਜਾਂਦੀ। ਹੋਰ ਵੀ ਬਹੁਤ ਆਗੂ ਗਏ ਹੈ, ਪਰੰਤੂ ਮਨਪ੍ਰੀਤ ਸਿੰਘ ਇਯਾਲੀ ਉਹਦੇ ਵਿੱਚ ਨਹੀਂ ਪਹੁੰਚਦੇ। ਉਸ ਤੋਂ ਬਾਅਦ ਜਿਹੜਾ ਕੱਲ ਬਿਆਨ ਸੋਸ਼ਲ ਮੀਡੀਆ ਉੱਤੇ ਘੁੰਮ ਰਿਹਾ,
ਇਹ ਤਾਂ ਹੁਣ ਇਹ ਤਾਂ ਜਵਾਬ ਹੁਣ ਉਹੀ ਦੇ ਸਕਦੇ ਨੇ। ਦੂਜੀ ਮੇਰੀ ਗੱਲ ਹੈ ਵੀ ਜਿਹੜਾ ਨਾਲ ਬਿਆਨ ਦੇ ਨਾਲ ਇੱਕ ਹੋਰ ਤੁਸੀਂ ਸੁਣੋ ਜੋ ਉਹਨਾਂ ਨੇ ਕਿਹਾ ਕਿ ਜੋ ਮੇਰੀ ਡਿਊਟੀ ਲੱਗੀ, ਸਾਡੀ ਡਿਊਟੀ ਲੱਗੀ ਸੀ ਪੰਜ ਮੈਂਬਰੀ ਕਮੇਟੀ ਦੀ, ਤੇ ਉਹ 'ਚ ਏਕਤਾ ਦੀ ਗੱਲ ਵੀ ਉਹਨਾਂ ਨੇ ਕਰੀ ਹੈ। ਉਹ ਚੰਗੀ ਗੱਲ ਹੈ, ਮੈਂ ਕਹਿੰਦਾ ਜੋ ਉਪਰਾਲਾ ਉਹ ਕਰ ਰਹੇ ਨੇ,
ਮਤਲਬ ਉਹ ਅਕਾਲੀ ਦਲਾਂ ਨੂੰ ਇਕੱਠੇ ਕਰਨ ਦਾ ਉਹਨਾਂ ਨੇ ਗੱਲ ਕੀਤੀ ਹੈ। ਤਾਂ
ਮੈਂ ਕਿਹਾ ਚੰਗੀ ਗੱਲ, ਅਸੀਂ ਤਾਂ ਸਵਾਗਤ ਕਰਦੇ ਹਾਂ। ਜੇ 2 ਦਸੰਬਰ 2024 ਦੇ ਹੁਕਮਨਾਮੇ ਦੇ ਮੁਤਾਬਕ ਅਕਾਲੀ ਦਲ 'ਚ ਏਕਤਾ ਹੁੰਦੀ ਹੈ ਤਾਂ ਉਸ ਤੋਂ ਕਿਸੇ ਨੂੰ ਇਤਰਾਜ਼ ਹੈ ਨਹੀਂ।
ਪਰ ਇਹਦੇ 'ਚ ਜਿਹੜਾ ਸਵਾਲ ਹੈ ਕਿ ਮੁੜ ਸੁਰਜੀਤ ਦਾ ਉਹਨਾਂ ਨੇ ਕਿਹਾ ਵੀ ਉਹ ਹਿੱਸਾ ਹੀ ਨਹੀਂ, ਉਹ ਹੈ ਹੀ ਨਹੀਂ ਉਹਦੇ ਵਿੱਚ। ਤਾਂ ਹਾਲਾਂਕਿ ਜਿੱਦਣ ਤੁਹਾਡਾ ਗਿਆਨੀ ਜੀ ਪ੍ਰਧਾਨ ਬਣਦੇ ਆ, ਬੀਬੀ ਸਤਵੰਤ ਕੌਰ ਧਰਮ ਬੋਰਡ ਦੇ ਉੱਥੇ ਚੇਅਰਪਰਸਨ ਅਨਾਉਂਸ ਹੁੰਦੇ ਆ, ਸਾਰਾ ਕੁਝ ਪੰਥਕ ਕੌਂਸਲ ਦੇ, ਸੌਰੀ।
ਪੰਥਕ ਕੌਂਸਲ ਦੇ,
ਤਾਂ ਉਸ ਤੋਂ ਬਾਅਦ ਇਹ ਬਿਆਨ ਬੜਾ ਵੱਖਰੀ ਤਰ੍ਹਾਂ ਦਾ ਹੈ। ਇਹ ਆਪਣੇ ਆਪ ਦੇ ਵਿੱਚ ਪੁਨਰ ਸੁਰਜੀਤ ਦੀ ਰਾਜਸੀ ਸੋਚ ਦੇ ਇਰਦ ਗਿਰਦ ਇੱਕ ਵੱਖਰੀ ਸੁਰ ਹੈ, ਆਮ ਨਹੀਂ ਗੱਲ ਜੀ ਰੱਖੜਾ ਸਾਹਿਬ।
ਨਹੀਂ, ਉਹ ਤਾਂ ਤੁਹਾਡੀ ਗੱਲ ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹ ਵੀ ਉਹ ਤਾਂ ਇਹ ਕੱਲ ਵਿਚਾਰ ਕਰਾਂਗੇ, ਉਹਨਾਂ ਨਾਲ ਗੱਲ ਵੀ ਕਰਾਂਗੇ। ਹੋ ਸਕਦਾ ਕਿਹੜੀ ਬਿਆਨ ਕਹਿਣਾ ਬੰਦਾ ਕੋਈ ਹੋਰ ਹੁੰਦਾ, ਕੁਝ ਕਿਹਾ ਹੋਰ ਜਾਂਦਾ, ਮਾੜਾ ਮੋਟਾ ਉਨੀ ਇੱਕੀ ਗੱਲ ਹੋ ਜਾਂਦੀ ਆ, ਉਹ ਕਲੈਰਿਟੀ ਕੱਲ ਕਰ ਲਾਂਗੇ।
ਪਰ ਇਹ ਬਿਆਨ ਦੀ 19-21 ਤਾਂ ਹੋ ਗਈ, ਪਰ ਜਿੱਦਣ ਉਦਘਾਟਨ ਹੁੰਦਾ ਹੈ ਅੰਮ੍ਰਿਤਸਰ ਦੇ ਵਿੱਚ ਪਾਰਟੀ ਦਾ ਮੁੱਖ ਦਫ਼ਤਰ ਖੋਲ੍ਹਿਆ ਜਾਂਦਾ ਹੈ, ਉਹਦੇ ਵਿੱਚ ਵੀ ਨਹੀਂ ਉਹਨਾਂ ਦੀ ਅਪਰੋਚ ਹੁੰਦੀ।
ਚਲੋ ਉਹ ਤਾਂ ਕਈ ਵਾਰੀ ਉਸ ਦਿਨ ਦਾ ਹੁਣ ਜੇ ਤੁਸੀਂ ਚਰਚਾ ਕਰੋ, ਉਸ ਦਿਨ ਮੈਂ ਵੀ ਨਹੀਂ ਗਿਆ।
ਅੱਛਾ, ਤੁਸੀਂ ਵੀ ਨਹੀਂ ਪਹੁੰਚੇ।
ਕਈ ਵਾਰ ਕੋਈ ਮਜਬੂਰੀ ਹੋ ਜਾਂਦੇ ਨੇ ਬੰਦੇ ਦੇ, ਕੋਈ ਕੰਮ ਵੀ ਹੋ ਜਾਂਦੇ ਨੇ।
ਪਰ ਤੁਹਾਡਾ ਬਿਆਨ ਨਹੀਂ ਨਾ ਆਇਆ ਰੱਖੜਾ ਸਾਹਿਬ ਕੋਈ ਇਸ ਤਰ੍ਹਾਂ ਦਾ।
ਨਹੀਂ, ਮੈਂ ਕੋਈ ਪੁਨਰ ਸੁਰਜੀਤ ਦੇ ਉਲਟਾ, ਮੈਂ ਤਾਂ ਹਿੱਸਾ ਹੈਗੇ।
ਨਹੀਂ, ਖੈਰ ਤੁਸੀਂ ਤਾਂ ਪੁਨਰ ਸੁਰਜੀਤ ਨੂੰ ਬਣਾਉਣ ਦੇ ਵਿੱਚ ਤੁਹਾਡਾ ਬੜਾ ਵੱਡਾ ਯਤਨ ਰਿਹਾ, ਕਹਿ ਸਕਦੇ ਹਾਂ ਕਿ ਸਾਰਿਆਂ ਨੂੰ ਇੱਕ ਧਾਰਾ ਦੇ ਵਿੱਚ ਪਰੋਣ ਦੇ ਵਿੱਚ ਤੁਸੀਂ ਬੜਾ ਵੱਡਾ ਰੋਲ ਨਿਭਾਇਆ।
ਅਸੀਂ ਤਾਂ ਸਮਰਪਿਤ ਹਾਂ ਜੀ ਅਕਾਲ ਤਖਤ ਸਾਹਿਬ ਨੂੰ, ਤੇ ਅਕਾਲ ਤਖਤ ਸਾਹਿਬ ਨੂੰ ਵੀ ਸਮਰਪਿਤ ਨੇ ਇਯਾਲੀ ਸਾਹਿਬ ਵੀ। ਦੇਖੋ ਉਹਨਾਂ ਨੇ ਕਦੇ ਇਹੀ ਗੱਲ ਤਾਂ ਕਰੀ ਨਹੀਂ ਹੈ।
ਫਿਰ ਅਕਾਲ ਤਖਤ ਸਾਹਿਬ ਨੂੰ ਤਾਂ ਸਾਰਾ ਮਤਲਬ ਹਰ ਸਿੱਖ ਹੀ ਸਮਰਪਿਤ ਹੈ। ਰਾਜਸੀ ਲਿਹਾਜ਼ ਦੀ ਗੱਲ ਵੱਖਰੀ ਹੈ, ਰਾਜਸੀ ਤਾਣਾ ਬਾਣਾ ਜਾਂ ਕਈ ਵਾਰੀ ਲੀਹ ਤੇ ਚੱਲਦਾ ਹੁੰਦਾ ਹੈ, ਕਈ ਵਾਰੀ ਉਲਝ ਜਾਂਦਾ ਹੈ। ਖੈਰ, ਹੁਣ ਮੁੜ ਸੁਰਜੀਤ ਦਾ ਤਾਣਾ ਬਾਣਾ ਸ਼ੁਰੂਆਤੀ ਦੌਰ ਦੇ ਵਿੱਚ ਉਲਝਿਆ ਹੋਇਆ ਨਹੀਂ ਆਪਾਂ ਵੇਖ ਸਕਦੇ?
ਨਹੀਂ, ਇਹੋ ਜਿਹੀ ਗੱਲ ਹੁੰਦੀ, ਦੇਖੋ ਪਾਰਟੀਆਂ ਦੇ ਵਿੱਚ ਕਈ ਵਾਰੀ ਗੱਲਾਂ ਹੋ ਜਾਂਦੀਆਂ ਨੇ, ਫਿਰ ਠੀਕ ਹੋ ਜਾਂਦੀਆਂ ਨੇ, ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਲੀਡਰ ਬੜੇ ਸੂਝਵਾਨ ਨੇ ਸਾਰੇ।
ਰੱਖੜਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਪਾਰਟੀ ਦੇ ਜਰਨੈਲ ਪ੍ਰਧਾਨ ਤੁਸੀਂ ਬਣੇ, ਪਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਜਦੋਂ ਪਾਰਟੀ ਨੇ ਦਿਹਾਤੀ ਖੇਤਰ ਦੇ ਵਿੱਚ ਉਤਰਨਾ ਸੀ, ਪਹਿਲਾ ਮਾਹੌਲ ਸੀਗਾ, ਪਹਿਲਾ ਪੜਾਅ ਸੀ, ਉਸ ਦੌਰਾਨ ਉਹਨਾਂ ਦੀ ਵਿਦੇਸ਼ ਫੇਰੀ, ਪਾਰਟੀ ਇਹ ਸਾਰੇ ਮਾਹੌਲ ਨੂੰ ਸਹਿਜ ਨਾਲ ਲੈ ਰਹੀ ਹੈ ਕੀ ਭਲਕੇ ਅਜਿਹਾ ਮਾਮਲਾ ਉੱਠ ਸਕਦਾ ਤੁਹਾਡੀ ਮੀਟਿੰਗ ਦੇ ਵਿੱਚ? ਇਹ ਕਿਉਂ?
ਉਹਦੀ ਗੱਲ ਇਸ ਤਰ੍ਹਾਂ ਜੀ, ਦੇਖੋ ਜਿਹੜਾ ਚੋਣਾਂ ਹੋਈਆਂ ਤੁਸੀਂ ਤਾਂ ਦੇਖਿਆ ਹੀ ਹੈ, ਜੋ ਚੋਣ ਪ੍ਰੋਗਰਾਮ ਬਣਿਆ ਉਹਦਾ 4 ਦਿਨ 3 ਦਿਨ ਪਹਿਲਾਂ ਅਨਾਉਂਸ ਕੀਤੀਆਂ ਨੇ।
ਨਹੀਂ, 3 ਦਿਨ ਨਹੀਂ, ਉਹ ਤਾਂ 6 ਮਹੀਨੇ ਸਾਲ 2 ਸਾਲ ਤੋਂ ਪਹਿਲਾਂ ਹੀ ਆਲਰੇਡੀ ਲੇਟ ਹੀ ਸਨ। ਜਦੋਂ ਦਾ ਤੁਸੀਂ ਇਹ ਪੁਨਰ ਸੁਰਜੀਤ ਦਾ ਮਾਹੌਲ ਚਲਾਇਆ ਉਦੋਂ ਤਾਂ ਇਹ ਚੋਣਾਂ ਲੇਟ ਹੀ 2-2.5 ਸਾਲ ਲੇਟ।
ਮੈਂ ਚੋਣਾਂ ਦੀ ਗੱਲ ਕਰਦਾ, ਕੋਰਟ ਦੇ ਕੇਸ ਚੱਲਦਾ ਸੀਗਾ, ਕੋਰਟ ਨੇ ਆਰਡਰ ਕਰਤਾ, ਇਹਨਾਂ ਨੇ ਮੰਨ ਕੇ 3 ਦਿਨ ਚ ਚੋਣ ਅਨਾਉਂਸ ਕਰਦੀ, 5 ਤਰੀਕ ਦੀ ਸੀਗੀ ਉਹ ਆਪਣੇ ਤਰੀਕ, ਉਦੋਂ ਇਹਨਾਂ ਨੇ 4 ਤਰੀਕ ਨੂੰ ਅਨਾਉਂਸ ਕਰਕੇ 4 ਦਾ ਟਾਈਮ ਦਿੱਤਾ।
ਮਤਲਬ ਤੁਹਾਡੇ ਕੋਲ ਟਾਈਮ ਘੱਟ ਸੀ?
ਨਹੀਂ, ਸਾਡੇ ਕੋਲ ਨਹੀਂ ਟਾਈਮ ਸਾਰਾ ਘੱਟ, ਗਿਆਨੀ ਦਾ ਪ੍ਰੋਗਰਾਮ ਪਹਿਲਾਂ ਬਣਿਆ ਹੋਇਆ ਸੀ।
ਗਿਆਨੀ ਜੀ ਨੂੰ ਰੋਕਿਆ ਵੀ ਜਾ ਸਕਦੇ ਵੀ ਪਾਰਟੀ ਦਾ ਬੜਾ ਵੱਡਾ ਪ੍ਰੋਗਰਾਮ ਪਹਿਲਾਂ।
ਕਈ ਪ੍ਰੋਗਰਾਮ ਇਹੋ ਹੁੰਦੇ ਨੇ ਜਿਹੜੇ ਨਹੀਂ ਕੈਂਸਲ ਕੀਤੇ ਜਾ ਸਕਦੇ, ਉਹਨਾਂ ਪ੍ਰੋਗਰਾਮ ਪਹਿਲਾਂ।
ਪਰ ਗਿਆਨੀ ਹਰਪ੍ਰੀਤ ਸਿੰਘ ਤੇ ਮਨਪ੍ਰੀਤ ਸਿੰਘ ਇਯਾਲੀ ਦਰਮਿਆਨ ਹੈ ਚੱਲ ਕੀ ਰਿਹਾ ਵੈਸੇ, ਕੋਈ ਅੰਦਰਲੀ ਗੱਲ ਤੁਹਾਡੇ ਕੋਲ ਹੋਈ?
ਨਹੀਂ, ਕੋਈ ਮਾੜਾ ਮੋਟਾ ਕੋਈ ਹੋ ਸਕਦਾ ਕੋਈ ਮਤਭੇਦ ਮਾੜਾ ਕਿਸੇ ਗੱਲ ਤੇ, ਹੁਣ ਉਹ ਦੂਰ ਕਿਤੇ ਆ, ਕੋਈ ਏਡੀ ਗੱਲ ਨਹੀਂ ਹੈ।
ਬੀਬੀ ਸਤਵੰਤ ਕੌਰ ਦੀ ਵੀ ਉਸ ਲੈ ਦੇ ਵਿੱਚ ਆਮਦ ਨਹੀਂ ਵੇਖੀ ਜਾ ਰਹੀ।
ਨਹੀਂ, ਉਹਨਾਂ ਦਾ
ਉਦਘਾਟਨ ਪ੍ਰੋਗਰਾਮ 'ਚ ਨਹੀਂ ਪਹੁੰਚੇ ਉਹ।
ਨਹੀਂ, ਉਹਨਾਂ ਦਾ ਪਹਿਲੇ ਦਿਨ ਕਹਿਤਾ ਸੀ ਨਾ ਜੀ ਵੀ ਮੇਰਾ ਧਾਰਮਿਕ ਖੇਤਰ ਹੋਏਗਾ, ਮੈਂ ਧਾਰਮਿਕ ਖੇਤਰ ਵਿੱਚ ਕੰਮ ਕਰਨਾ, ਮੇਰਾ ਉਹ ਸਿਆਸਤ ਉਹਨੂੰ ਮੰਨੀ ਨਹੀਂ ਸੀ ਪਹਿਲੇ ਦਿਨ ਉਹ।
ਧਾਰਮਿਕ ਖੇਤਰ ਕਿਸ ਤਰ੍ਹਾਂ ਦਾ ਵੱਖਰਾ ਮਤਲਬ?
ਉਹ ਜਿਵੇਂ ਕੌਂਸਲਰ ਬਣਾਉਣੀ ਹੈ ਜੀ, ਉਹਦੇ ਲਈ ਯਤਨ ਕਰ ਰਹੇ ਨੇ ਉਹ ਬੁੱਧੀਜੀਵੀ ਨਾਲ ਹੋਰ ਗੱਲ ਕਰਕੇ, ਤੇ ਸ਼੍ਰੋਮਣੀ ਕਮੇਟੀ ਦੀ ਚੋਣ ਆਏਗੀ ਉਹਦੇ ਲਈ ਯਤਨ ਉਹ ਕਰ ਰਹੇ ਨੇ, ਇਹੀ ਗੱਲ ਹੈ।
ਰੱਖੜਾ ਸਾਹਿਬ, ਮਨਪ੍ਰੀਤ ਸਿੰਘ ਇਯਾਲੀ ਜੀ ਹੋਰਾਂ ਨੇ ਜਿਹੜੀ ਏਕਤਾ ਦੀ ਗੱਲ ਕੀਤੀ ਹੈ, ਅਕਾਲੀ ਦਲਾਂ ਦੇ ਇਕੱਠੇ ਹੋਣ ਦੀ ਗੱਲ, ਉਹਨਾਂ ਨੇ ਕਿਹਾ ਵੀ ਉਹਦੇ ਵਿੱਚ ਹਾਲੇ ਵੀ ਉਹ ਸਰਗਰਮ ਨੇ, ਇਸ ਗੱਲੋਂ ਤਾਂ ਉਹ ਨਹੀਂ ਇਨਕਾਰ ਹੋ ਰਿਹਾ, ਪਰੰਤੂ ਇਹ ਗੱਲ ਇਨਕਾਰ ਕਰ ਰਹੇ ਨੇ ਕਿ ਮੁੜ ਸੁਰਜੀਤ ਦਾ ਹਿੱਸਾ ਨਹੀਂ ਐਰਾ ਵਗੈਰਾ। ਪਰ ਸਾਡੀ ਵੀ ਗੱਲ ਮਨਪ੍ਰੀਤ ਸਿੰਘ ਇਯਾਲੀ ਨਾਲ ਨਹੀਂ ਹੋਈ, ਫੋਨ ਲਾਇਆ ਸੀ ਉਹਨਾਂ ਨੇ ਚੱਕਿਆ ਨਹੀਂ। ਖੈਰ, ਕਿਉਂਕਿ ਇੰਨੀ ਦਿਨੀ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟਾਂ ਤੋਂ ਬਾਅਦ ਮਾਹੌਲ ਸਿਆਸੀ ਆਗੂਆਂ ਦਾ ਲੋਕਾਂ ਨਾਲ ਇੱਕ ਦਮ ਵਧਿਆ ਹੀ ਹੋਇਆ ਹੈ। ਪਰ ਸੋਸ਼ਲ ਮੀਡੀਆ ਤੇ ਬੜੇ ਵੱਡੇ ਪੱਧਰ ਉੱਤੇ ਚਰਚਾ ਹੈ। ਇੱਕ ਸੋਸ਼ਲ ਮੀਡੀਆ ਸਾਈਟ ਉੱਤੇ ਗਿਆਨੀ ਹਰਪ੍ਰੀਤ ਸਿੰਘ ਵੀ ਰਿਐਕਟ ਕਰ ਰਹੇ ਹੈ, ਤਾਂ ਉਸ ਰਿਐਕਟ ਨੂੰ ਤੁਹਾਡੇ ਹੈ ਜਾਣਕਾਰੀ ਵੀ ਕੀ ਕੀਤਾ ਉਹਨਾਂ ਨੇ?
ਨਹੀਂ, ਮੈਂ ਨਹੀਂ, ਮੇਰੀ ਗਿਆਨੀ ਨਾਲ ਗੱਲ ਹੋਈ ਕੱਲ੍ਹ ਦੀ, ਕੋਈ ਰਿਐਕਟ ਕੀਤਾ ਉਹਨਾਂ ਨੇ, ਉਹ ਵੀ ਕੱਲ੍ਹ ਗੱਲ ਕਰ ਲਾਂਗੇ ਕੀ ਗੱਲ ਹੋਈ ਹੈ।
ਹਾਂ ਹਾਂ ਕੋਈ ਵੱਡੀ ਲੀਡਰਸ਼ਿਪ ਇਸ ਮਾਮਲੇ 'ਚ ਕਿਸ ਤਰ੍ਹਾਂ ਨੂੰ ਲੈ ਰਹੀ ਹੈ ਮਾਹੌਲ ਨੂੰ, ਕਿ ਵੀ ਕਿਵੇਂ ਇਹਨੂੰ ਠੰਡਾ ਕੀਤਾ ਜਾਵੇ, ਇਯਾਲੀ ਸਾਹਿਬ ਨੂੰ ਕਿਵੇਂ ਨਾਲ ਤੋਰਿਆ ਜਾਵੇ, ਜਾਂ ਕੋਈ ਗੱਲ ਤਾਂ ਨਹੀਂ ਕੋਈ ਪ੍ਰਧਾਨ ਬਦਲਿਆ ਜਾਵੇ, ਕੋਈ ਇਸ ਤਰ੍ਹਾਂ ਦੀ ਅਹੁਦੇਦਾਰੀ?
ਕੀ ਹੈ ਕੋਈ ਉਹਨਾਂ ਕੋਈ ਮੈਂ ਨਹੀਂ, ਮੈਨੂੰ ਲੱਗਦਾ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਹੈ, ਕਿਉਂਕਿ ਗੱਲ ਪਤਾ ਕੀ ਹੈ, ਐ ਥੋੜਾ ਪਾਰਟੀ ਹੁੰਦਾ ਵੀ ਅੱਜ ਬਣਾ ਤਾਂ ਕੱਲ੍ਹ ਨੂੰ ਬਦਲਦਾ, ਪਾਰਟੀ ਪ੍ਰਧਾਨ ਬਦਲਣ ਵਾਲੀ ਕੋਈ ਗੱਲ ਨਹੀਂ ਗੱਲ, ਨਾ ਕੋਈ ਇਸ ਵਿਸ਼ੇ ਤੇ ਗੱਲ ਚੱਲੀ, ਨਾ ਕੋਈ ਇਹੀ ਡਿਮਾਂਡ ਹੈ।
ਇਹ ਡਿਮਾਂਡ ਵੀ ਹੈ।
ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਜਿਹੜੇ ਨੇ, ਉਹਨਾਂ ਤੋਂ ਸੈਟੀਸਫਾਈਡ ਹੈ ਨਾ ਪਾਰਟੀ ਸਾਰੀ?
ਹਾਂ, ਇਹ ਕੋਈ ਦਿੱਕਤ ਨਹੀਂ ਹੈ।
ਪਰ ਮਨਪ੍ਰੀਤ ਸਿੰਘ ਇਯਾਲੀ ਦੇ ਬਿਆਨ ਤੋਂ ਥੋੜਾ ਜਿਹਾ ਪਾਰਟੀ ਜ਼ਰੂਰ
ਉਹਨੇ ਕਿਹਨਾਂ ਨੇ ਕਿਸ ਸੰਦਰਭ ਵਿੱਚ ਦਿੱਤਾ, ਇਹ ਤਾਂ ਨਹੀਂ ਉਹਨਾਂ ਦੇ ਗਿਆਨੀ ਨਾਲ ਕੋਈ
ਕਹਿ ਰਹੇ ਸਥਿਤੀ ਸਪਸ਼ਟ ਕਰਨ ਲਈ ਕੋਈ ਅਨੁਸ਼ਾਸਨੀ ਕਮੇਟੀ ਨਹੀਂ ਬਣੀ ਕੋਈ?
ਨਹੀਂ, ਅਸੀਂ ਹਰ ਅਨੁਸ਼ਾਸਨੀ ਕਮੇਟੀ ਬਣਾਉਣੀ ਹੈ, ਬਣੀ
ਹੁਣ ਤੱਕ ਅਨੁਸ਼ਾਸਨੀ ਕਮੇਟੀ ਨੂੰ ਕਾਰਵਾਈ ਕਰ ਦੇਣੀ ਚਾਹੀਦੀ ਸੀ ਘੱਟੋ ਘੱਟ, ਨੋਟਿਸ ਦੇ ਕੇ ਪੁੱਛਿਆ ਜਾਂਦਾ ਵੀ ਇਹ ਬਿਆਨ ਕਿਸ ਸੰਦਰਭ ਦੇ ਵਿੱਚ।
ਕੱਲ ਇਹਨਾਂ ਗੱਲਾਂ ਦੇ ਵਿਚਾਰ ਹੋਣਾ ਨਹੀਂ ਸਾਰਾ। ਸਾਰੇ ਕਮੇਟੀ ਬਣ ਜਾਣਗੀਆਂ, ਬਹੁਤ ਜਲਦੀ ਬਣ ਜਾਣਗੀਆਂ, ਤੁਹਾਡੇ ਸਾਹਮਣੇ ਹੋਣਗੀਆਂ।
ਤੇ ਚਲੋ ਇਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੀਆਂ ਲੰਘੀਆਂ, ਗਿਆਨੀ ਜੀ ਬਾਹਰ ਚਲੇ ਗਏ ਹਨਾ, ਤੇ ਤੁਸੀਂ ਵੀ ਆਜ਼ਾਦ ਉਮੀਦਵਾਰ ਵਜੋਂ ਕਿਤੇ ਨਾ ਕਿਤੇ ਉੱਠੇ, ਥੋੜਾ ਸਰਗਰਮੀ ਤੁਹਾਡੀ ਵੀ ਵੇਖੀ ਗਈ, ਖਾਸ ਕਰਕੇ ਮਨਪ੍ਰੀਤ ਸਿੰਘ ਇਯਾਲੀ ਨੇ ਤਾਂ ਆਪਣੇ ਇਲਾਕੇ ਦੇ ਵਿੱਚ ਕਮਾਲ ਕਰ ਵਿਖਾਈ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਇਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਉਹਨਾਂ ਨੇ ਦਮਖਮ ਆਪਣਾ ਦਿਖਾਇਆ। ਪਰ ਰੱਖੜਾ ਸਾਹਿਬ, ਅਗਲਾ ਪੇੜੇ 2027 ਦਾ, ਤਿਆਰੀਆਂ ਇਹਦੇ ਵਿੱਚ ਲੱਗੀਆਂ ਹੋਈਆਂ ਸਾਰੀਆਂ ਸਿਆਸੀ ਧਿਰਾਂ ਦੀਆਂ, ਤੇ ਤੁਹਾਡੀ ਤਿਆਰੀ ਕਿਵੇਂ ਹੈ?
ਮੈਂ ਤੁਹਾਨੂੰ ਇੱਕ ਪਹਿਲਾਂ ਗੱਲ ਦੱਸ ਦੇਣਾ ਚਾਹੁੰਦਾ, ਜਿਹੜੀ ਮੈਂ ਹਾਲ ਤਾਂ ਦੇਖੋ ਰਿਜ਼ਲਟ ਆਏ ਨੇ, ਉਹਦੇ ਪੂਰੇ ਅੰਕੜੇ ਕਿੰਨੀਆਂ ਵੋਟਾਂ ਟੋਟਲ ਹੋਈਆਂ ਪੰਜਾਬ 'ਚ, ਪੋਲ ਕਿੰਨੀਆਂ ਹੋਈਆਂ, ਕਿਹੜੀਆਂ ਪਾਰਟੀ ਕਿੰਨੀਆਂ ਪਈਆਂ, ਕਿਹੜੇ ਕਿੰਨੀਆਂ ਪਈਆਂ। ਜਿਹੜੇ ਬਾਦਲ ਵਾਲੇ ਥੋੜਾ ਕਰੇ ਨਾ ਆਪਣੇ ਆਪ ਨੂੰ ਬਈ ਬਹੁਤ ਕਮਾਲ ਕਰਤੀ, ਪਤਾ ਨਹੀਂ ਡਾਇਨਾਸੌਰ ਆ ਗਏ, ਪਤਾ ਨਹੀਂ ਕੀ ਕੀ ਆ ਗਿਆ। ਆ ਤੁਸੀਂ ਰਿਜ਼ਲਟ ਜੇ ਦੇਖੋਗੇ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ 8 ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੂੰ ਕੋਈ ਸੀਟ ਨਹੀਂ ਆਈ ਜ਼ਿਲ੍ਹਾ ਪ੍ਰੀਸ਼ਦ ਦੀ।
ਹਾਂ ਚਲੋ, ਉਹ ਤਾਂ ਉਹਨਾਂ ਦਾ ਵੱਖਰਾ ਮਸਲਾ ਹੈ, ਉਹਨਾਂ ਨਾਲ ਗੱਲ ਕਰਾਂਗੇ, ਪਰੰਤੂ ਗੱਲ ਇਹ ਹੈ ਕਿ ਤੁਹਾਡੀ ਤਿਆਰੀ ਕੀ ਹੈ ਵਿਧਾਨ ਸਭਾ ਦੀ?
ਨਹੀਂ, ਕੱਲ ਅਸੀਂ ਇਹੀ ਗੱਲ ਦੀ ਮੀਟਿੰਗ ਰੱਖ ਕੇ ਅਸੀਂ ਬਹੁਤ ਜਲਦੀ ਜੋ ਜਥੇਬੰਦੀ ਬਣ ਜਾਏਗੀ, ਪਹਿਲਾਂ ਗੱਲ ਤਾਂ ਹੁਣ ਜਥੇਬੰਦੀ ਬਣਨੀ, ਇਹ ਜਥੇਬੰਦੀ ਢਾਂਚਾ
ਜਥੇਬੰਦੀ ਦਾ ਹਾਲੇ ਢਾਂਚਾ ਤੁਸੀਂ ਬਣਾ ਰਹੇ ਹੋ, ਪਰੰਤੂ ਨਾਂ ਨਹੀਂ ਤੁਸੀਂ ਫਾਈਨਲ ਕਰ ਸਕੇ। ਪੁਨਰ ਸੁਰਜੀਤ ਪੱਕ ਰਿਹਾ ਹੌਲੀ ਹੌਲੀ ਕਰਕੇ।
ਅਸੀਂ ਅਪਲਾਈ ਕੀਤਾ ਵਾ ਜੀ।
ਫਿਰ ਇਹ ਨਵਾਂ ਨਾਂ ਆਏਗਾ ਫਿਰ ਇੱਕ ਵਾਰ
ਅਪਲਾਈ, ਉਹ ਤਾਂ ਚੋਣ ਕਮਿਸ਼ਨ ਨੇ ਦੇਖਣਾ। ਨਹੀਂ
ਕੀ ਦੋ ਤਿੰਨ ਨਾਂ ਦਿੱਤੇ ਹੋਣਗੇ, ਉਹਦੇ ਵਿੱਚੋਂ ਇੱਕ ਨਾਂ ਚੋਣ ਕਮਿਸ਼ਨ ਨੇ ਦੇਖਣਾ ਵੀ ਕਿਹੜਾ ਨਾਂ ਰੱਖਣਾ ਹੈ।
ਹਾਂ, ਤਿੰਨੋਂ।
ਪੁਨਰ ਸੁਰਜੀਤ ਰਹੇਗਾ ਨਹੀਂ ਰਹੇਗਾ?
ਨਹੀਂ, ਤਿੰਨੋਂ ਭੇਜੇ ਨੇ ਅਸੀਂ। ਪੁਨਰ ਸੁਰਜੀਤ ਤਾਂ ਅਸੀਂ ਵੈਸੇ ਲਿਖਦੇ ਹਾਂ, ਕੋਈ ਅਸੀਂ ਪਾਰਟੀ ਨਾਂ ਤਾਂ ਕਿਹੜੇ ਦੇਣੇ ਨੇ ਉਹ ਤਾਂ ਦੇਖੋ ਪਾਰਟੀ ਹਾਈ ਕਮਾਂਡ ਨੇ ਤੈਅ ਕੀਤਾ ਵਾ। ਤਿੰਨੋਂ ਭੇਜੇ ਨੇ ਅਸੀਂ, ਉਹਨਾਂ ਕਿਹੜਾ ਮਿਲਦਾ ਇਹ ਚੋਣ ਕਮਿਸ਼ਨ ਦਾ ਅਧਿਕਾਰ ਖੇਤਰ ਹੈ।
ਨਾਂ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਫਿਰ
ਮਤਲਬ ਥੋੜੇ ਆਉਣ ਤੇ ਪਤਾ ਲੱਗਿਆ।
ਅੱਛਾ, ਅਜੇ ਇਹ ਰਾਜ ਦੀ ਗੱਲ ਹੈ। ਖੈਰ ਰੱਖੜਾ ਸਾਹਿਬ, ਕੋਈ ਹੋਰ ਤੁਹਾਡੇ ਜ਼ਿਹਨ ਦੇ ਵਿੱਚ ਸਿਆਸੀ ਮਸਲਾ ਹੋਵੇ, ਜਿਵੇਂ ਤੁਸੀਂ ਕੱਲ ਬਾਦਲ ਦਲ ਦੀ ਛੇੜੀ ਹੈ, ਕੋਈ ਸਮਝੌਤੇ ਹੋਣ ਦੀ ਅਗਲੇ ਉਮੀਦ ਹੈ ਬਾਦਲ ਗਰੁੱਪ ਦੇ ਨਾਲ ਜਾਂ ਮਾਨ ਗਰੁੱਪ ਦੇ ਨਾਲ? ਤਖਤ ਸਾਹਿਬ ਵੱਲੋਂ ਤਾਂ ਜਿਹੜਾ ਆਦੇਸ਼ ਉਹ ਸੀ ਵੀ ਸਾਰਿਆਂ ਨੂੰ ਇਕੱਠੇ ਕਰਨ ਦਾ, ਇਕੱਠੇ ਕਰਨ ਦੀ ਕੋਈ ਤਜਵੀਜ਼ ਅਗਲੇ ਸਮੇਂ ਚੱਲ ਰਹੀ ਹੈ ਜਾਂ ਹੁਣ ਤੁਸੀਂ ਪੁਨਰ ਸੁਰਜੀਤ ਨੂੰ ਕਾਮਯਾਬ ਬਣਾਉਣਾ ਹੈ?
ਸਾਡੇ ਦੇਖੋ, ਉਹ ਤਾਂ ਪੁਨਰ ਸੁਰਜੀਤ ਤਾਂ ਕਾਮਯਾਬ ਬਣਾਉਣਾ ਹੀ ਬਣਾਉਣਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਹਿਲੀ ਗੱਲ। ਦੂਜੀ ਗੱਲ, ਏਕਤਾ ਕਦੇ ਮਾੜੀ ਨਹੀਂ ਹੁੰਦੀ, ਪਰ ਏਕਤਾ ਸਿਧਾਂਤਾਂ ਤੇ ਹੋਏਗੀ, ਬਿਨਾਂ ਸਿਧਾਂਤਾਂ ਤੋਂ ਏਕਤਾ ਨਹੀਂ ਹੋਏਗੀ।
ਸੰਭਾਵਨਾ ਹੈਗੀ ਜੀ?
ਨਹੀਂ, ਕੁਝ ਵੀ ਹੋ ਸਕਦਾ, ਪਰ ਸਿਧਾਂਤਾਂ ਤੇ ਹੋਏਗੀ।
ਭਲਕੇ ਇਹ ਮਸਲਾ ਉੱਠੇਗਾ ਏਕਤਾ ਦੀ ਗੱਲਬਾਤ?
2 ਦਸੰਬਰ 2024 ਦੇ ਹੁਕਮਨਾਮੇ ਦੇ ਨੂੰ ਮੁੱਖ ਰੱਖ ਕੇ ਏਕਤਾ ਹੋ ਸਕਦੀ ਹੈ, ਕੋਈ ਦਿੱਕਤ ਨਹੀਂ ਹੈਗੀ।
ਓਕੇ। ਹਾਂਜੀ। ਕੋਈ ਗੱਲ ਅੰਦਰੂਨੀ ਪੱਧਰ ਦੀ ਚੱਲ ਰਹੀ ਹੈ ਕਿਸੇ ਆਗੂ ਨਾਲ?
ਚਲੋ ਗੱਲਾਂ ਤਾਂ ਕਈ ਗੱਲਾਂ ਚੱਲਦੀਆਂ ਹੁੰਦੀਆਂ ਨੇ, ਕਈ ਬੰਦੇ ਉਧਰੋਂ ਵੀ ਕੋਸ਼ਿਸ਼ ਤਾਂ ਕਰ ਸਾਰੇ ਬੰਦੇ।
ਕਿਉਂਕਿ ਤੁਸੀਂ ਦੋ ਵੱਡੇ ਆਗੂਆਂ ਨਾਲ ਤੇ ਬਹੁਤ ਨੇੜੇ ਆ ਨਾ ਤੁਹਾਡੇ ਸੰਬੰਧ, ਕਹਿ ਸਕਦੇ ਹਾਂ। ਚਲੋ ਗਿਆਨੀ ਹਰਪ੍ਰੀਤ ਸਿੰਘ ਦਾ ਤੁਹਾਡੇ ਪ੍ਰਧਾਨ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਤੁਸੀਂ ਸੱਜਾ ਹੱਥ ਹੋ, ਸਰਦਾਰ ਸਰਜੀਤ ਸਿੰਘ ਰੱਖੜਾ ਸਾਹਿਬ ਦਾ ਤੁਸੀਂ ਖੱਬਾ ਹੱਥ ਹੋ।
ਨਹੀਂ, ਮੇਰੇ ਨਹੀਂ, ਨਹੀਂ, ਮੇਰੇ ਗਿਆਨੀ ਜੀ ਨਾਲ ਬਹੁਤ ਰਿਲੇਸ਼ਨ ਨੇ ਤੇ ਮੇਰੇ ਸਾਹ ਰਵਿੰਦਰ ਸਿੰਘ ਨਾਲ ਬਹੁਤ ਰਿਲੇਸ਼ਨ ਨੇ, ਮੇਰੇ ਵਡਾਲਾ ਸਾਹਿਬ ਰਿਲੇਸ਼ਨ ਨੇ, ਪੁਰਿੰਦਰ ਢੀਂਡਸਾ ਜੀ
ਨਹੀਂ, ਉਹ ਤਾਂ ਚਲੋ ਸਾਰਿਆਂ ਨਾਲ ਹੀ ਹੈ ਹੀ ਨੇ, ਪਰੰਤੂ ਆਪਾਂ ਤੁਹਾਡੇ ਆਲੇ ਦੁਆਲੇ ਮੇਨ ਆਗੂਆਂ
ਅਸੀਂ ਗੱਲਾਂ ਸਾਂਝੀਆਂ ਕਰ ਲਿਆ ਅਸੀਂ, ਅੰਦਰਲੀ ਗੱਲ ਸਾਂਝੀ ਕਰ ਲਿਆ। ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਕੋਈ ਵੀ ਕਿਸੇ ਪਲੇਟਫਾਰਮ ਤੇ ਕੋਈ ਇਕੱਠਾ ਹੋਇਆ, ਗੱਲਾਂ ਬਾਤਾਂ ਜ਼ਰੂਰ ਚੱਲਦੀਆਂ ਨੇ, ਮਹਿਸੂਸ ਸਾਰੇ ਕਰਦੇ ਨੇ ਵੀ ਇਕੱਠੇ ਹੋਏ ਬਿਨਾਂ ਮੁਸ਼ਕਲ ਹੋਣਾ, ਕਿਉਂਕਿ ਜੇ ਵੋਟਾਂ ਦੇਖੋ ਤਾਂ ਇਹ ਕੁਦਰਤੀ ਗੱਲ ਹੈ, ਜੇ ਵੋਟਾਂ ਡਿਵਾਈਡ ਹੋਣਗੀਆਂ ਉਹਦਾ ਨੁਕਸਾਨ ਤਾਂ ਹੋਏਗਾ ਹੀ।
ਬਿਲਕੁਲ।
ਸਾਨੂੰ ਇਕੱਲੇ ਥੋੜ੍ਹਾ ਹੋਏਗਾ, ਸਾਰਿਆਂ ਨੂੰ ਹੋਏਗਾ।
ਬਿਲਕੁਲ ਬਿਲਕੁਲ। ਖੈਰ, ਇਹ ਸਨ ਸਾਡੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਦੇ ਸਾਬਕਾ ਚੇਅਰਮੈਨ, ਪੰਜਾਬ ਐਗਰੋ ਦੇ ਸਾਬਕਾ ਚੇਅਰਮੈਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਪਟਿਆਲਾ ਤੇ ਜਿਹੜੇ ਹੁਣ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਆਗੂਆਂ ਚੋਂ ਇੱਕ, ਜਿਨ੍ਹਾਂ ਨੇ ਬੜੀ ਪਿਛਲੇ ਸਮੇਂ ਮੁਸ਼ੱਕਤ ਕੀਤੀ, ਵੱਡੇ ਵੱਡੇ ਆਗੂਆਂ ਦੇ ਨਾਲ ਵੱਡੇ ਸੰਪਰਕ ਕੀਤੇ, ਉਹਨਾਂ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਤੇ ਹੁਣ ਚਿੰਤਾ ਦਾ ਮਾਹੌਲ ਜਿਹੜਾ ਹੈ ਮਨਪ੍ਰੀਤ ਸਿੰਘ ਇਯਾਲੀ ਦੇ ਬਿਆਨ ਮਗਰੋਂ ਸਾਹਮਣੇ ਆਇਆ, ਇਹਦੇ ਉੱਤੇ ਇਹਨਾਂ ਨੇ ਆਪਣਾ ਜਿਹੜਾ ਪੱਖ, ਵੱਖ-ਵੱਖ ਪਹਿਲੂ ਜਿਹੜੇ ਬੜੇ ਵਿਸਤਾਰ ਨਾਲ ਸਾਂਝੇ ਕੀਤੇ ਹੈ। ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਸੀਨੀਅਰ ਆਗੂ ਸਰਦਾਰ ਰਣਧੀਰ ਸਿੰਘ ਰੱਖੜਾ ਜੀ। ਸੋ ਰੱਖੜਾ ਜੀ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
e-Mission Punjabi.